ਹਾਂਜੀ ਦੋਸਤੋ, ਸਾਰਿਆਂ ਦਾ ਸਵਾਗਤ ਹੈ ਜੀ JJ Home Sale Market channel ਤੇ। ਦੋਸਤੋ, ਅੱਜ ਦਾ ਜੋ ਘਰ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ ਤੁਹਾਡੇ ਅੱਗੇ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਤਕਰੀਬਨ ਦਸ ਫੁੱਟ ਚੌੜੀ ਗਲੀ ਦੇ ਵਿੱਚ ਜੋ ਘਰ ਦਾ ਫਰੰਟ ਗੇਟ ਨਿਕਲਦਾ ਹੈ ਜੀ। ਘਰ ਦੇ ਮਾਲਕ ਦੋਸਤੋ ਫੌਜ ਦੇ ਵਿੱਚ ਨੌਕਰੀ ਕਰਦੇ ਨੇ। ਮਾਲਕਾਂ ਵੱਲੋਂ ਇਹ ਘਰ ਅੱਜ ਤੋਂ ਤਿੰਨ ਤੋਂ ਚਾਰ ਸਾਲ ਪਹਿਲਾਂ ਬਣਵਾਇਆ ਗਿਆ ਜੀ। ਮਾਲਕਾਂ ਨੇ ਨਵੀਂ ਇਮਾਰਤ ਬਣਵਾਈ ਸੀ ਜੀ ਜਗ੍ਹਾ ਲੈ ਕੇ। ਮਾਲਕਾਂ ਦਾ ਕਹਿਣਾ ਕਿ ਮਾਲਕਾਂ ਦਾ ਤੇਈ ਤੋਂ ਚੌਵੀ ਲੱਖ ਰੁਪਈਆ ਘਰ ਦੇ ਉੱਪਰ ਖਰਚਾ ਆ ਚੁੱਕਿਆ ਜੀ। ਪਰ ਮਾਲਕਾਂ ਦਾ ਕਹਿਣਾ ਜੀ ਮਾਲਕਾਂ ਨੇ ਹੁਣ ਕਿਤੇ ਹੋਰ ਜਗ੍ਹਾ ਤੇ ਸੈਟਿੰਗ ਕਰਨੀ ਆ, ਇਸ ਕਰਕੇ ਮਾਲਕ ਆਪਣਾ ਘਰ ਵੇਚ ਰਹੇ ਨੇ ਜੀ। ਸੋ ਮਾਲਕਾਂ ਵੱਲੋਂ ਹੁਣ ਬਹੁਤ ਘੱਟ ਰੇਟ ਦੇ ਉੱਪਰ ਘਰ ਵੇਚਿਆ ਜਾਣਾ ਹੈ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਕੋਠੀ ਟਾਈਪ ਨਕਸ਼ੇ ਦੇ ਨਾਲ ਬਹੁਤ ਵਧੀਆ ਮਾਲਕਾਂ ਵੱਲੋਂ ਘਰ ਤਿਆਰ ਕੀਤਾ ਗਿਆ ਜੀ। ਚਾਰ ਸਾਲ ਪਹਿਲਾਂ ਤਕਰੀਬਨ ਇਹ ਘਰ ਦੀ ਇਮਾਰਤ ਬਣੀ ਹੋਈ ਹੈ ਜੀ। ਘਰ ਤੁਸੀਂ ਚੈੱਕ ਕਰ ਸਕਦੇ ਹੋ ਜੀ, ਜੋ ਬੈੱਡਰੂਮ ਮਾਲਕਾਂ ਵੱਲੋਂ ਬਣਵਾਏ ਗਏ ਨੇ ਤਕਰੀਬਨ ਦਸ ਬਾਏ ਦਸ ਦੇ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ। ਲੌਬੀ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਵਧੀਆ ਖੁੱਲ੍ਹਾ ਲੌਬੀ ਦਾ ਏਰੀਆ। ਪੂਰੇ ਘਰ ਦੇ ਵਿੱਚ ਪੱਕਾ ਫਰਸ਼ ਹੈ ਜੀ ਸੀਮੈਂਟ ਦਾ ਤੇ ਘਰ ਦੀ ਛੱਤ ਨੂੰ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ। ਬਾਥਰੂਮ ਵਧੀਆ ਨੇ ਜੀ, ਪੱਕੇ ਬਾਥਰੂਮ ਨੇ ਜੀ। ਜਿੰਨਾ ਵੀ ਵਾਟਰ ਸਪਲਾਈ ਦਾ ਪਾਈਪਲਾਈਨ ਦਾ ਕੰਮ ਹੈ ਜੀ, ਘਰ ਦੇ ਵਿੱਚ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾਇਆ ਗਿਆ ਜੀ। ਇੱਕ ਨੰਬਰ ਦਾ ਮਟੀਰੀਅਲ ਲਗਵਾ ਕੇ ਮਾਲਕਾਂ ਵੱਲੋਂ ਘਰ ਤਿਆਰ ਕਰਵਾਇਆ ਗਿਆ ਜੀ। ਕਿਚਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਖੁੱਲ੍ਹਾ ਡੁੱਲਾ ਹਵਾਦਾਰ ਕਿਚਨ ਆ ਦੋਸਤੋ। ਸੋ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਤੇ ਜੋ ਮਾਲਕਾਂ ਦਾ ਖਰਚਾ ਆਇਆ ਜੀ ਤਕਰੀਬਨ ਤੇਈ ਤੋਂ ਚੌਵੀ ਲੱਖ ਆਇਆ ਜੀ। ਪਰ ਮਾਲਕਾਂ ਨੇ ਹੁਣ ਕਿਸੇ ਹੋਰ ਜਗ੍ਹਾ ਸੈਟਿੰਗ ਕਰਨੀ ਹੈ ਜੀ, ਜਿਸ ਕਰਕੇ ਮਾਲਕ ਸਿਰਫ ਸੋਲਾਂ ਲੱਖ ਰੁਪਈਆ ਰੇਟ ਤੇ ਆਪਣਾ ਘਰ ਸੇਲ ਕਰ ਰਹੇ ਨੇ ਜੀ। ਮਾਲਕਾਂ ਦਾ ਮੋਬਾਈਲ ਨੰਬਰ ਰੈੱਡ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲ ਕਰਕੇ ਘਰ ਖਰੀਦ ਸਕਦੇ ਹੋ। ਘਰ ਦਾ ਸਟੋਰ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਖੁੱਲ੍ਹੇ ਡੁੱਲੇ ਸਟੋਰ ਰੂਮ ਨੇ ਜੀ, ਬੈੱਡਰੂਮ ਨੇ। ਸੋ ਦੋਸਤੋ, ਪੰਜ ਪੁਆਇੰਟ ਪਝੱਤਰ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਲਾਲ ਲਕੀਰ ਦੇ ਅੰਦਰ ਜੋ ਜਗ੍ਹਾ ਹੈ ਜੀ, ਉਸ ਜਗ੍ਹਾ ਤੇ ਇਹ ਘਰ ਬਣਿਆ ਹੋਇਆ। ਘਰ ਨੂੰ ਪੱਕੀਆਂ ਪੌੜੀਆਂ ਨੇ ਜੀ, ਵਧੀਆ ਤੁਸੀਂ ਚੈੱਕ ਕਰ ਸਕਦੇ ਹੋ। ਮਾਲਕ ਨੇ ਜੋ ਫੌਜ ਦੇ ਵਿੱਚ ਨੌਕਰੀ ਕਰਦੇ ਨੇ ਜੀ, ਮਾਲਕਾਂ ਨੇ ਕਿਸੇ ਹੋਰ ਜਗ੍ਹਾ ਸੈਟਿੰਗ ਕਰਨੀ ਆ, ਜਿਸ ਕਰਕੇ ਮਾਲਕਾਂ ਨੇ ਘਰ ਸੇਲ ਕਰਨਾ ਹੈ ਜੀ। ਸੋ ਉੱਪਰ ਦਾ ਪੋਰਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਟੋਰ ਰੂਮ ਬਣਾਇਆ ਹੋਇਆ ਮਾਲਕਾਂ ਵੱਲੋਂ। ਘਰ ਦੀ ਛੱਤ ਤੇ ਜੋ ਫਰਸ਼ ਲੱਗਿਆ ਹੋਇਆ ਜੀ, ਪੱਕਾ ਫਰਸ਼ ਹੈ ਦੋਸਤੋ, ਪੱਕੇ ਜੰਗਲੇ ਨੇ ਜੀ, ਗਰਿੱਲਾਂ ਲਗਵਾ ਕੇ ਤਿਆਰ ਕੀਤੇ ਹੋਏ। ਸੋ ਤਕਰੀਬਨ ਪੰਜ ਪੁਆਇੰਟ ਪਝੱਤਰ ਮਰਲੇ ਜੋ ਲਾਲ ਲਕੀਰ ਜਗ੍ਹਾ ਅੰਦਰ ਆਉਂਦੀ ਹੈ ਜੀ, ਇਹ ਘਰ ਬਣਿਆ ਹੋਇਆ। ਸੋਲਾਂ ਲੱਖ ਰੁਪਈਆ ਰੇਟ ਹੈ ਜੀ ਘਰ ਦਾ ਜੋ ਨਵਾਂ ਮਾਲਕਾਂ ਨੇ ਰੱਖਿਆ। ਤਕਰੀਬਨ ਚਾਰ ਸਾਲ ਪਹਿਲਾਂ ਘਰ ਦੀ ਜੋ ਇਮਾਰਤ ਮਾਲਕਾਂ ਵੱਲੋਂ ਬਣਵਾਈ ਗਈ ਹੈ ਜੀ। ਸੋ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ ਘਰ ਦੀ, ਪਿੰਡ ਦੀ ਫਿਰਨੀ ਦੇ ਉੱਪਰ ਘਰ ਲੱਗਦਾ ਹੈ ਜੀ। ਸੋ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਜੋ ਘਰ ਲੱਗਦਾ ਹੈ ਜੀ।
ਬਾਜ਼ਾਰ ਮਾਲਕਾਂ ਦਾ ਕਹਿਣਾ ਹੈ ਜੀ, ਤਕਰੀਬਨ ਦਸ ਮਿੰਟ ਦੇ ਰਸਤੇ ਉੱਪਰ ਹੀ ਬਾਜ਼ਾਰ ਲੱਗਦਾ ਹੈ ਜੀ ਘਰ ਤੋਂ। ਸੋ ਕਿਸੇ ਵੀ ਭੈਣ ਭਰਾ ਨੇ ਘਰ ਦੀ ਜਾਣਕਾਰੀ ਲੈਣੀ ਹੈ ਜੀ, ਘਰ ਕਿਸ ਜਗ੍ਹਾ ਬਣਿਆ ਹੋਇਆ, ਬਾਕੀ ਦੀ ਜਾਣਕਾਰੀ ਤੁਸੀਂ ਜੋ ਵੀ ਆ ਮਾਲਕਾਂ ਦੇ ਮੋਬਾਈਲ ਨੰਬਰ ਤੇ ਫੋਨ ਕਾਲ ਕਰਕੇ ਲੈ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਚੈਨਲ ਤੇ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਐਡ ਦਾ ਕੰਮ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। WhatsApp number ਸਾਡਾ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ WhatsApp ਤੇ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਦਿਆ ਕਰੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜੀ। ਸੋ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ।